ਪਿੰਡ ਕਲੇਰ ਖੁਰਦ ਵਿੱਚ ਇੱਕ ਲਾਵਾਰਿਸ ਮੋਟਰਸਾਈਕਲ ਦੀ ਇਤਲਾਹ AZAD NEWS TV ਵੱਲੋਂ ਪੁਲਿਸ ਨੂੰ ਦਿੱਤੀ ਗਈ। ਚੌਂਕੀ ਨੌਸ਼ਹਿਰਾ ਮਾਝਾ ਸਿੰਘ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਲਿਆ।
ਅੱਜ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਨੂੰ ਕੁਝ ਵਿਅਕਤੀਆਂ ਨੇ ਫੋਨ ਕੀਤਾ ਕਿ ਇੱਕ ਲਵਾਰਸ ਮੋਟਰਸਾਈਕਲ ਜਿਹੜਾ ਵਾ ਇੱਥੇ ਪਿਆ ਵਾ। ਅੱਜ ਦਾ ਜਰਾ ਕੁ ਦੱਸੋ ਵੀ ਕਦੋਂ ਦਾ ਹੈ, ਇਹਦੀ ਫੋਟੋ ਲੈ ਆਓ ਜਰਾ ਕੁ। ਇੱਧਰ ਵਿਖਾਈ ਜਰਾ। ਇਹ ਮੋਟਰਸਾਈਕਲ ਕਦੋਂ ਵੇਖਿਆ ਤੁਹਾਂ? ਸਵੇਰੇ ਮਨੇਰ ਸਾਹਿਬ ਜਦੋਂ ਬਾਹਰ ਨੂੰ ਗਏ ਜੇ ਤਾਂ ਸਾਰੇ ਉੱਥੇ ਗਏ।
ਮਨੇਰ ਸਾਹਿਬ। ਹਾਂਜੀ। ਹਾਂਜੀ ਹਾਂਜੀ, ਇਹ ਮਨੇਰੇ ਮੋਟਰਸਾਈਕਲ ਵੇਖਿਆ ਸਵੇਰੇ ਆਪਾਂ।
ਇਹ ਸਵੇਰੇ ਮਨੇਰੇ ਇਹਨਾਂ ਨੇ ਕੋਈ ਮੋਟਰਸਾਈਕਲ ਵੇਖਿਆ ਜਦੋਂ ਬਾਹਰ ਨੂੰ ਗਏ ਆ, ਫਿਰ ਇਹਨਾਂ ਨੇ ਸਾਨੂੰ ਫੋਨ ਕੀਤਾ ਵਾ ਤੇ ਵੀ ਇੱਥੇ ਇੱਕ ਲਵਾਰਸ ਮੋਟਰਸਾਈਕਲ ਪਿਆ ਵਾ। ਲਾਈ ਜਰਾ ਚੌਂਕੀ ਨੌਸ਼ਹਿਰੇ ਚ ਲਾ ਫੋਨ ਜਰਾ ਰਾਜਵੀਰ ਨੂੰ ਲਾ ਦੇ ਜਰਾ। ਨੂੰ ਪਤਾ ਲੱਗਾ ਕਿ ਕੋਈ ਚੋਰੀ ਹੋਇਆ ਮੋਟਰਸਾਈਕਲ, ਕੋਈ ਅਣਪਛਾਤੇ ਬੰਦੇ ਜਿਹੜੇ ਆ ਉਹ ਇੱਥੇ ਮੋਟਰਸਾਈਕਲ ਨੂੰ ਲਾ ਗਏ ਆ। ਨੰਬਰ ਇਹਦਾ ਕਿੰਨਾ ਵੇਖੀ ਜਰਾ ਕੁ। ਕਿੰਨਾ ਨੰਬਰ? ਪੀਬੀ ਅਠਾਰਾਂ ਜ਼ੀਰੋ ਉਨੱਤੀ ਨੱਬੇ ਲਗਾ ਨੰਬਰ। ਰਾਜਵੀਰ ਜੀ, ਚੌਂਕੀ ਨੌਸ਼ਹਿਰਾ ਤੋਂ।
ਹਾਂਜੀ ਹਾਂਜੀ। ਹਾਂਜੀ।
ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਮੋਟਰਸਾਈਕਲ ਨਾ ਪਿੰਡ ਕਲੇਰ ਖੁਰਦ ਦੇ ਵਿੱਚ ਲਵਾਰਸ ਹੋਆ ਮਿਲਿਆ।
ਇਹ ਠੀਕ ਹੈ ਜੀ।
ਕੋਈ ਲਵ- ਹੈਗਾ ਤੁਹਾਡੇ ਕੋਈ ਰਿਪੋਰਟ ਮਿਲੀ ਤੁਹਾਨੂੰ? ਕੋਈ ਮੋਟਰਸਾਈਕਲ ਕਿਸੇ ਦਾ ਚੋਰੀ ਹੋਇਆ ਕੋਈ?
ਹਾਂਜੀ ਹਾਂਜੀ, ਮਿਲੀ ਦੀ ਗੱਲ।
ਕਿੰਨਾ ਦਾ ਮੋਟਰਸਾਈਕਲ ਚੋਰੀ ਹੋਇਆ, ਕੌਣ ਦੇ ਕੇ ਗਿਆ ਰਿਪੋਰਟ?
ਇਹ ਮੈਂ ਤੁਹਾਨੂੰ ਦੇਖ ਕੇ ਰੱਖਦਾ ਜੀ, ਤੁਸੀਂ ਮੋਟਰਸਾਈਕਲ ਆਪਣੇ ਕੋਲ ਰੱਖੀ ਲਵਾ ਲਓ।
ਸਾਰੇ ਹੀ ਜਾ ਰਹੇ ਸੀ, ਤੁਹਾਨੂੰ ਹੁਣ ਸੱਦਿਆ, ਇਹ ਬੁਲਾਇਆ, ਵੀਡੀਓ ਚੱਲਣ ਡਈ ਤੇ ਵਿੱਚ ਫੋਨ ਹੀ ਕਰਨ ਡਏ ਆ। ਕੋਈ ਮੁਲਾਜ਼ਮ ਘੱਲੋ, ਇਹਨੂੰ ਮੋਟਰਸਾਈਕਲ ਨੂੰ ਲੈ ਜਾਓ ਆ ਕੇ।
ਮੈਂ ਭੇਜਦਾ, ਹੁਣੇ ਭੇਜਦਾ ਜੀ।
ਕਿੰਨੇ ਚਿਰ ਚ?
ਵੀਹ ਕੁ ਮਿੰਟ, ਅੱਧਾ ਘੰਟਾ।
ਨਹੀਂ, ਅੱਧਾ ਨਹੀਂ, ਦੋ ਮੁ- ਮੁਲਾਜ਼ਮ ਘੱਲੋ ਸਿਰਫ। ਅਸੀਂ ਨਾ ਜਾਣਾ ਕਿਤੇ, ਇੱਥੇ ਖੜੇ ਆ ਅਸੀਂ ਤੇ ਆ।
ਖੜੇ ਜੇ?
ਇਹ ਬਸ ਤੁਸੀਂ ਨਾ ਜੇ ਜਿੱਥੇ ਭਜਨ ਸਿੰਘ ਸਰਪੰਚ ਆ ਨਾ,
ਭਜਨ ਸਿੰਘ ਸਰਪੰਚ।
ਉਹਦੇ ਘਰ ਦੇ ਅਗਲੇ ਪਾਸੇ ਵੱਲ।
ਓਕੇ, ਆਪਣਾ ਕੀ ਨਾਮ ਜੀ?
ਰਣਜੀਤ ਸਿੰਘ ਪੱਤਰਕਾਰ।
ਠੀਕ ਠੀਕ ਜੀ। ਇਹ ਤੁਹਾਡਾ ਨੰਬਰ ਤੇ ਸੇਵ ਸੀ ਮੇਰੇ ਕੋਲ ਤੇ ਇਹ ਨਵਾਂ ਨੰਬਰ?
ਹਾਂਜੀ ਹਾਂਜੀ, ਨਵੇਂ ਤੋਂ ਵੀ ਕੀਤਾ ਨਾ, ਉੱਤੇ ਵੀਡੀਓ ਬਣ ਰਹੀ ਆ ਨਾ, ਉਹ ਦੂਸਰੇ ਤੇ ਵੀ ਕੀਤਾ ਵਾ।
Okay okay.
ਇਹ ਪੰਜਾਂ ਸੱਤਾਂ ਮਿੰਟਾਂ 'ਚ ਹੀ ਘੱਲ ਦਿਓ ਫਿਰ, ਠੀਕ ਹੈ ਨੀ? ਮੋਟਰਸਾਈਕਲ ਨੂੰ ਕਬਜ਼ੇ ਕਰੋ ਤੇ ਜਿਹੜਾ ਹੈਗਾ ਉਹਨੂੰ ਦੇ ਦਿਓ।
ਓਕੇ।
ਠੀਕ ਹੈ ਜੀ, ਠੀਕ। ਹਾਂ।
ਇਹ ਅਸੀਂ ਹਰ ਪਿੰਡ ਵਾ- ਕਰਦੇ ਆ, ਜਿਹੜਾ ਜਿਹੜਾ ਵੀਡੀਓ ਵੇਂਦਾ ਉਹ AZAD TV ਦੇ ਉੱਤੇ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ ਵਾ, ਉਹਨਾਂ ਨੂੰ ਕੋਈ ਵੀ ਸ਼ਿਕਾਇਤ ਕਰ ਸਕਦਾ। ਕੋਈ ਚੀਜ਼ ਲਵਾਰਸ ਮਿਲਦੀ ਆ ਤੇ ਉਹ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ ਵਾ, ਉਹਨਾਂ ਨੂੰ ਫੋਨ ਕਰ ਸਕਦਾ AZAD ਟੀਵੀ ਚੈਨਲ ਤੇ। ਅ- ਪੁਲਿਸ ਮੁਲਾਜ਼ਮਾਂ ਨੂੰ ਫੋਨ ਕੀਤਾ, ਜੋ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚ ਚੁੱਕੇ ਨੇ। ਜੋ ਮੋਟਰ ਲਵਾਰਸ ਆ, ਉਹ ਇਹਨਾਂ ਦੇ ਅਸੀਂ ਹਵਾਲੇ ਕਰ ਰਹੇ ਆ। ਆਓ ਚਲੀਏ। ਸਰ, ਸਤਿ ਸ਼੍ਰੀ ਅਕਾਲ। ਹਾਂਜੀ, ਇਹ ਸਰ ਮੋਟਰਸਾਈਕਲਾਂ ਅੱਜ ਨਹੀਂ ਪਬਲਿਕ ਖਲੋਤੀ ਆ।
ਹਾਂਜੀ ਹਾਂਜੀ।
ਇਹਨਾਂ ਸਵੇਰੇ ਸਾਨੂੰ ਫੋਨ ਕੀਤਾ ਵਾ ਕਿ ਮੋਟਰਸਾਈਕਲ ਲਵਾਰਸ ਆ, ਦੱਸਦੇ ਨਾ ਲੋਕ ਦੱਸਣ ਤੋਂ।
ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਮੌਕੇ ਤੇ ਆਏ ਹਾਂ, ਅਸੀਂ ਤੁਹਾਨੂੰ ਫੋਨ ਕੀਤਾ, ਠੀਕ ਹੈ ਜੀ?
ਠੀਕ ਹੈ, ਹਾਂਜੀ।
ਇਹਦੇ ਬਾਰੇ ਕੀ ਕਹੋਗੇ ਤੁਸੀਂ? ਲੈ ਚਲੇ ਜੇ।
ਇਹਦੇ ਬਾਰੇ ਤਾਂ ਇਹੋ ਕਹਾਂਗੇ ਵੀ ਇਹਦੀ ਕੱਲ ਕੰਪਲੇਂਟ ਹੋਈ ਸੀਗੀ।
ਠੀਕ ਹੈ ਜੀ।
ਉਨੱਤੀ ਨੱਬੇ ਨੰਬਰ ਆ, ਪੀਬੀ ਅਠਾਰਾਂ ਕਿਊ।
ਹੂੰ। ਹੂੰ।
ਇਹ ਕੱਲ ਮੁੰਡਾ ਇੱਕ ਸਿੰਮਾ ਵੇਚਣ ਆਇਆ ਸੀਗਾ ਇੱਥੇ ਤੇ ਜੋ ਕਿ ਇੱਥੋਂ ਕਲੇਰਾਂ ਤੋਂ ਚੋਰੀ ਹੋ ਗਿਆ ਸੀਗਾ ਮੋਟਰਸਾਈਕਲ।
ਜੀ। ਜੀ।
ਤੇ ਕੋਈ ਨਹੀਂ, ਜਿਨ੍ਹਾਂ ਨੇ ਚੋਰੀ ਕੀਤਾ ਵਾ ਉਹਨਾਂ ਦਾ ਵੀ ਵੇਖ ਰਹੇ ਆ ਵੀ ਕਿੰਨਾਂ ਨੇ ਕੀਤਾ ਵਾ।
ਬਿਲਕੁਲ ਠੀਕ ਹੈ ਜੀ। ਇਹ ਡੂੰਘਾਈ ਦੇ ਨਾਲ ਜਾਂਚ ਕਰਨੀ ਗਾਂ ਤੋਂ ਅੱਗੋਂ ਤੋਂ ਕਿਸੇ ਗਰੀਬ ਦੇ ਨਾਲ ਇਹ ਕੰਮ ਨਾ ਹੋਵੇ, ਠੀਕ ਹੈ ਜੀ। ਇਹ ਪੁਲਿਸ ਦੇ ਮੁਲਾਜ਼ਮ ਆ ਚੁੱਕੇ ਆ, ਹੁਣ ਅਸੀਂ ਮੋਟਰਸਾਈਕਲ ਜਿਹੜਾ ਇਹਨਾਂ ਦੇ ਹਵਾਲੇ ਕਰ ਰਹੇ ਆ। ਇਹਦੀ ਪੌਣ ਛਾਣ ਕਰਕੇ ਇਹ ਅੱਗੇ ਜਿਹਦੇ ਮਾਲਕਾਂ ਦਾ ਉਹਨੂੰ ਸੌਂਪ ਦੇਣਗੇ। ਠੀਕ ਹੈ ਸਰ ਜੀ, ਓਕੇ ਜੀ।